ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦੇ ਵਿੱਚ ਚੋਣਾਂ ਨੂੰ ਲੈ ਕੇ ਸਿਆਸੀ ਰੈਲੀਆਂ ਸਿਖਰਾਂ ਤੇ ਚੱਲ ਰਹੀਆਂ ਨੇ। ਇਸ ਦੇ ਵਿਚਾਲੇ ਕੰਜ਼ਰਵੇਟਿਵ ਨੇਤਾ ਪੀਅਰ Poilievre ਨੇ ਕੈਨੇਡਾ ਵਿੱਚ ਵੱਡੇ ਸਰੋਤ ਪ੍ਰੋਜੈਕਟਾਂ ਨੂੰ ਤੇਜ਼ ਕਰਨ ਦਾ ਪ੍ਰਣ ਲੈ ਲਿਆ ਹੈ ਅਤੇ ਦਾਅਵਾ ਕੀਤਾ ਹੈ ਕਿ ਜੇਕਰ ਉਹ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਵੱਡੇ ਸਰੋਤ ਪ੍ਰੋਜੈਕਟਾਂ ਦੇ ਲਈ ਪ੍ਰਵਾਨਗੀਆਂ ਨੂੰ ਤੇਜ਼ ਕੀਤਾ ਜਾਵੇਗਾ। ਇਸ ਦੇ ਨਾਲ ਹੀ Poilievre ਨੇ ਲਿਬਰਲ ਪਾਰਟੀ ਉੱਤੇ ਵੀ ਨਿਸ਼ਾਨੇ ਸਾਧੇ ਨੇ ਅਤੇ ਕਿਹਾ ਹੈ ਕਿ ਗੁਆਚੇ ਲਿਬਰਲ ਦਹਾਕੇ ਦਾ ਧੰਨਵਾਦ, ਕਿਉਂਕਿ ਕੈਨੇਡਾ LNG ਉੱਤੇ ਬਹੁਤ ਪਿੱਛੇ ਹੈ, ਪਰ ਹਜੇ ਵੀ ਬਹੁਤ ਦੇਰ ਨਹੀਂ ਹੋਈ। Poilievre ਨੇ ਕਿਹਾ ਕਿ ਸਾਡੀ ਕੰਜ਼ਰਵੇਟਿਵ ਸਰਕਾਰ ਜਲਦ ਹੀ ਪ੍ਰੋਜੈਕਟਾਂ ਨੂੰ ਮਨਜ਼ੂਰੀ ਦੇਵੇਗੀ ਤਾਂ ਜੋ ਅਸੀਂ ਆਪਣੇ ਲੋਕਾਂ ਦੇ ਲਈ ਅਰਬਾਂ ਡਾਲਰ ਦੇ ਸ਼ਕਤੀਸ਼ਾਲੀ ਤਨਖਾਹ ਚੈੱਕ ਘਰ ਲਿਆ ਸਕੀਏ ਅਤੇ ਇਸੇ ਤਰ੍ਹਾਂ ਅਸੀਂ ਹਮੇਸ਼ਾ ਕੈਨੇਡਾ ਨੂੰ ਸਭ ਤੋਂ ਪਹਿਲਾਂ ਅੱਗੇ ਰੱਖਾਂਗੇ। ਕੈਨੇਡਾ ਦੇ ਵਿੱਚ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ। ਇਸ ਵਿਚਾਲੇ ਕੰਜ਼ਰਵੇਟਿਵ ਨੇਤਾ ਪੀਅਰ Poilievre ਐਡਮੰਟਨ ਦੇ ਦੱਖਣ ਦੇ ਵਿੱਚ ਹਜ਼ਾਰਾਂ ਸਮਰਥਕਾਂ ਨੂੰ ਮਿਲੇ ਅਤੇ Poilievre ਦਾ ਸਾਥ ਦੇਣ ਦੇ ਲਈ ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਕੀਤੀ। Poilievre ਦਾ ਸਮਰਥਨ ਕਰਦੇ ਹੋਏ ਸਟੀਫਨ ਹਾਰਪਰ ਨੇ ਕਿਹਾ ਕਿ Poilievre ਦੇ ਕੋਲ ਸੰਕਟ ਦੇ ਸਮੇਂ ਦੇ ਵਿੱਚ ਲੋੜੀਂਦਾ ਮਹੱਤਵਪੂਰਨ ਰਾਜਨੀਤਿਕ ਤਜਰਬਾ ਹੈ ਅਤੇ ਕੈਨੇਡੀਅਨਸ ਨੂੰ ਪੀਅਰ Poilievre ਦੇ ਹੱਕ ਵਿੱਚ ਵੋਟਾਂ ਪਾਉਣੀਆਂ ਚਾਹੀਦੀਆਂ ਨੇ। Poilievre ਬਿਹਤਰ, ਮਜ਼ਬੂਤ ਅਤੇ ਵਧੇਰੇ ਸੰਯੁਕਤ ਭਵਿੱਖ ਦੇ ਲਈ ਸਭ ਤੋਂ ਵਧੀਆ ਉਮੀਦਵਾਰ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਰੈਲੀ ਦੇ ਵਿੱਚ ਮੌਜੂਦਾ ਭੀੜ ਤੋਂ ਜਾਪਦਾ ਹੈ ਕਿ ਕੈਨੇਡੀਅਨ ਇਤਿਹਾਸ ਦੇ ਸਭ ਤੋਂ ਵੱਡੇ ਚੋਣ ਸਮਾਗਮਾਂ ਦੇ ਵਿੱਚੋਂ ਇੱਕ ਸਮਾਗਮ ਹੈ।
Thank you, Mark Carney. Thank you, Justin Trudeau. Those two said there was no business case for LNG over the last decade. And as you correctly point out, all the other countries knew better. And in the state, during the time when the last lost Liberal decade, where Carney and Trudeau were blocking these projects here, we saw 8 new plants go up in the States. Qatar doubled its production and signed supply agreements with France. We've seen other countries unleash their natural gas potential. I understand now Alaska is looking at exporting LNG. So you're right. That is the lost Liberal decade. But no, we're not too late. There's still going to be massive demand for LNG because it is the cheapest, one of the cheapest and cleanest ways to power an electrical grid without coal.
From a person who has an actual policy plan, from a person who has been right on all the big issues for a decade, and a person who has the energy and, yes, the youth to take us forward into a better, stronger, and more united future. That person has been my colleague, he is my friend, he is our leader, and he is the next Prime Minister of Canada, Pierre Poilievre and Anna.
ਦੱਸ ਦਈਏ ਕਿ ਕੈਨੇਡਾ ਦੇ ਵਿੱਚ 28 ਅਪ੍ਰੈਲ ਨੂੰ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਕੈਨੇਡੀਅਨ ਸਿਆਸੀ ਮਾਹੌਲ ਕਾਫੀ ਗਰਮਾਇਆ ਹੋਇਆ ਤੇ ਪਾਰਟੀਆਂ ਵੀ ਕੀਤੀਆਂ ਜਾ ਰਹੀਆਂ ਨੇ ਅਤੇ ਕੈਨੇਡਾ ਰਹਿੰਦੇ ਲੋਕਾਂ ਦੇ ਲਈ ਵੱਖ-ਵੱਖ ਐਲਾਨ ਕੀਤੇ ਜਾ ਰਹੇ ਨੇ। ਪਰ ਦੇਖਣਾ ਹੁਣ ਇਹ ਦਿਲਚਸਪ ਹੋਵੇਗਾ ਕਿ ਕੈਨੇਡੀਅਨ ਕਿਹੜੀ ਪਾਰਟੀ ਨੂੰ ਮੁੜ ਸੱਤਾ ਦੇ ਵਿੱਚ ਲੈ ਕੇ ਆਉਂਦੇ ਨੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। Bureau report, channel Punjabi.